ਲਗਾਤਾਰ ਇਹ ਜਿਹੜੀ ਹੈ ਗੈਸ ਬਲੈਕ ਕਰਕੇ ਵੇਚਦਾ ਸੀਗਾ। ਤਾਂ ਜਦੋਂ ਜਿਸ ਜਗ੍ਹਾ ਤੇ ਬਲੈਕ ਕਰਕੇ ਵੇਚਦਾ ਸੀਗਾ, ਜਦੋਂ ਉਸ ਜਗ੍ਹਾ ਨੂੰ ਆਰਜੀ ਰਸਤੇ ਰਾਹੀਂ ਜਿਹੜਾ ਦੀ ਵੱਡੀ ਖਬਰ ਇਹ ਸਾਹਮਣੇ ਆ ਰਹੀ, ਦੱਸਦੇ ਕਿ ਦੇਰ ਰਾਤ ਇੱਕ ਵੱਡਾ ਹਾਦਸਾ ਵਾਪਰਿਆ ਸੀਗਾ। Hoshiarpur ਦੇ ਵਿੱਚ ਇੱਕ ਟੈਂਕਰ ਨੂੰ ਭਿਆਨਕ ਅੱਗ ਲੱਗੀ ਸੀਗੀ, ਜਿਸ ਦੇ ਨਾਲ 10 ਤੋਂ 12 ਘਰ ਜਿਹੜੇ ਆ ਅੱਗ ਦੀ ਲਪੇਟ ਵਿੱਚ ਆ ਗਏ ਸੀਗੇ। ਤਾਂ ਇਸ ਹਾਦਸੇ ਦੇ ਵਿੱਚ ਕਈ ਦੋ ਲੋਕਾਂ ਦੀ ਦੱਸੀ ਜਾ ਰਹੀ ਹੈ ਮੌਤ ਹੋ ਗਈ ਤੇ ਕਈ ਲੋਕ ਜਿਹੜੇ ਆ ਗੰਭੀਰ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਨਜ਼ਦੀਕੀ ਹਸਪੀਟਲ ਦੇ ਵਿੱਚ ਜਿਹੜਾ ਆ ਭਰਤੀ ਕਰਾਇਆ ਗਿਆ ਸੀਗਾ। ਤਾਂ ਜਿਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਜਾਂ ਫਿਰ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਦੇ ਵੱਲੋਂ ਜਿਹੜਾ ਆ ਹਾਈਵੇ ਜਾਮ ਕਰ ਦਿੱਤਾ ਗਿਆ ਸੀਗਾ। ਉਹਨਾਂ ਦੀ ਇਹ ਮੰਗ ਸੀ ਕਿ ਜਿੰਨਾ ਸਾਡਾ ਨੁਕਸਾਨ ਹੋਇਆ ਉਸ ਦਾ ਜਿਹੜਾ ਮੁਆਵਜ਼ਾ ਦਿੱਤਾ ਜਾਵੇ, ਫਿਰ ਹੀ ਅਸੀਂ ਧਰਨੇ ਤੋਂ ਉੱਠਾਂਗੇ। ਤਾਂ ਹੁਣ ਇਸ ਮਾਮਲੇ ਦੇ ਵਿੱਚ ਵੱਡੀ ਅਪਡੇਟ ਇਹ ਆ ਰਹੀ ਹੈ। ਹੁਣ ਤੁਹਾਨੂੰ ਦੱਸ ਦਈਏ ਕਿ ਇਹ ਹਾਦਸਾ ਕਿਸ ਵੇਲੇ ਵਾਪਰਿਆ। ਦੱਸ ਦਈਏ ਕਿ ਟੈਂਕਰ ਜਿਹੜਾ ਜਲੰਧਰ ਤੋਂ Hoshiarpur ਜਾ ਰਿਹਾ ਸੀਗਾ, ਤਾਂ ਰਾਸਤੇ ਦੇ ਵਿੱਚ ਇੱਕ ਸਿੰਗਲ ਰੋਡ ਸੀਗਾ, ਤਾਂ ਉਸ ਨੂੰ ਡਬਲ ਕੀਤਾ ਗਿਆ ਸੀਗਾ। ਤਾਂ ਕਈ ਵਾਰ ਤੁਸੀਂ ਸੁਣਿਆ ਹੋਵੇਗਾ ਪਿੰਡਾਂ ਦੇ ਵਿੱਚ ਲੋਕ ਜਿਹੜੇ ਆ ਆਰਜੀ ਰਸਤਾ ਬਣਾਉਂਦੇ ਨੇ, ਯਾਨੀ ਕਿ ਡਿਵਾਈਡਰ ਨੂੰ ਆਪ ਹੀ ਖੁਦ ਤੋੜ ਦਿੰਦੇ ਨੇ ਤਾਂ ਜੋ ਆਉਣ ਜਾਣ ਦਾ ਰਸਤਾ ਬਣ ਸਕੇ। ਤਾਂ ਇਸੇ ਤਰ੍ਹਾਂ ਹੀਗਾ ਪਿੰਡ ਵਾਸੀ ਦੇ ਵੱਲੋਂ ਆਰਜੀ ਜਿਹੜਾ ਰਸਤਾ ਬਣਾਇਆ ਗਿਆ ਸੀਗਾ। ਤਾਂ ਜਦੋਂ ਉਹ ਮੌਕੇ ਤੇ ਪਹੁੰਚਾ ਸੀਗਾ ਟੈਂਕਰ, ਦੱਸਿਆ ਜਾ ਰਿਹਾ ਕਿ ਪਿੰਡ ਵਾਸੀਆਂ ਦੇ ਵੱਲੋਂ ਕਹਿਣ ਦੇ ਮੁਤਾਬਿਕ ਕਿ ਇਹ ਟੈਂਕਰ ਜਿਹੜਾ ਆ ਇਸ ਦੇ ਵਿੱਚ HP gas ਸੀਗੀ, ਤਾਂ ਲਗਾਤਾਰ ਇਹ ਜਿਹੜੀ ਆ ਗੈਸ ਬਲੈਕ ਕਰਕੇ ਵੇਚਦਾ ਸੀਗਾ। ਤਾਂ ਜਦੋਂ ਜਿਸ ਜਗ੍ਹਾ ਤੇ ਬਲੈਕ ਕਰਕੇ ਵੇਚਦਾ ਸੀਗਾ, ਜਦੋਂ ਉਸ ਜਗ੍ਹਾ ਨੂੰ ਆਰਜੀ ਰਸਤੇ ਰਾਹੀਂ ਜਿਹੜਾ ਮੋੜਨ ਦੀ ਕੋਸ਼ਿਸ਼ ਕੀਤੀ ਸੀਗੀ ਦੂਸਰੀ ਸਾਈਡ ਰੋਂਗ ਸਾਈਡ ਤੇ, ਤਾਂ ਉਧਰੋਂ ਆਪਣੇ ਸਾਈਡ ਤੋਂ ਜਿਹੜਾ ਇੱਕ ਬਲੈਰੋ ਆ ਰਹੀ ਸੀਗੀ ਪਿਕਅਪ, ਜਿਸ ਦੇ ਵਿੱਚ ਕਾਫੀ ਜਿਹੜੀ ਆ ਸਬਜ਼ੀਆਂ ਲੋਡ ਸੀ, ਕਿਉਂਕਿ ਸਬਜ਼ੀਆਂ ਦੀ ਸਪਲਾਈ ਕਰਦਾ ਸੀਗਾ, ਤਾਂ ਉਹ ਲੈ ਕੇ ਆ ਰਿਹਾ ਸੀਗਾ। ਤਾਂ ਅਚਾਨਕ ਜਦੋਂ ਉਸ ਦਾ ਸੰਤੁਲਨ ਜਿਹੜਾ ਵਿਗੜ ਜਾਂਦਾ, ਤਾਂ ਗੱਡੀ ਸਪੀਡ ਹੋਣ ਕਰਕੇ ਇਹ ਜਿਹੜੀ ਬਲੈਰੋ ਆ ਸਿੱਧੀ ਟੈਂਕਰ ਦੇ ਮੇਨ ਪੁਆਇੰਟ, ਜਿੱਥੋਂ ਜਿਹੜੀ ਕਿ ਗੈਸ ਭਰਦੇ ਜਾਂ ਫਿਰ ਲੀਕ ਹੁੰਦੀ ਆ, ਉੱਥੇ ਮੇਨ ਪੁਆਇੰਟ ਜਿਹੜਾ ਇਸ ਦਾ ਟੱਕਰ ਹੁੰਦੀ ਹੈ, ਜਿਸ ਦੇ ਨਾਲ ਮੌਕੇ ਤੇ ਬਲਾਸਟ ਹੋ ਜਾਂਦਾ ਆ। ਤਾਂ ਗੈਸ ਪੂਰੇ ਇਲਾਕੇ ਦੇ ਵਿੱਚ ਫੈਲ ਜਾਂਦੀ ਹੈ, ਤਾਂ ਲੋਕਾਂ ਦੇ ਵਿੱਚ ਹਫੜਾ ਦਫੜੀ ਮਚਣੀ ਸ਼ੁਰੂ ਹੋ ਜਾਂਦੀ ਹੈ, ਚੀਕ ਚਿਹਾੜਾ ਮਚਣਾ ਸ਼ੁਰੂ ਹੋ ਜਾਂਦਾ। ਤਾਂ ਦੱਸਿਆ ਜਾ ਰਿਹਾ ਕਿ ਇਸ ਦੇ ਵਿੱਚ ਕਈ ਮੌਤਾਂ ਹੋ ਚੁੱਕੀਆਂ ਨੇ, ਯਾਨੀ ਕਿ ਮੌਤਾਂ ਦੇ ਅੰਕੜੇ ਵੱਧ ਚੁੱਕੇ ਨੇ, ਪਰ ਫਿਲਹਾਲ ਇਸ ਦੀ ਜਿਹੜੀ ਪੁਸ਼ਟੀ ਪ੍ਰਸ਼ਾਸਨ ਵੱਲੋਂ ਨਹੀਂ ਕੀਤੀ ਗਈ। ਜਦੋਂ ਵੀ ਪ੍ਰਸ਼ਾਸਨ ਵੱਲੋਂ ਇਸ ਬਾਰੇ ਕੋਈ ਅਪਡੇਟ ਆਏਗੀ, ਤੁਹਾਡੇ ਨਾਲ ਉਹ ਵੀ ਜਿਹੜੀ ਆ ਸਾਂਝੀ ਕੀਤੀ ਜਾਵੇਗੀ। ਪਰ ਫਿਲਹਾਲ ਦੱਸ ਦਈਏ ਕਿ ਜਿਸ ਵੇਲੇ ਇਹ ਵੱਡਾ ਹਾਦਸਾ ਵਾਪਰਿਆ ਸੀਗਾ, ਲੋਕ ਘਰਾਂ 'ਚ ਸੁੱਤੇ ਹੋਏ ਸੀਗੇ, ਤਾਂ ਲੋਕਾਂ 'ਚ ਹਫੜਾ ਦਫੜੀ ਮਚਣੀ ਸ਼ੁਰੂ ਹੋ ਗਈ ਸੀਗੀ। ਤਾਂ ਅੱਗ ਨੇ ਜਿਹੜਾ ਆ 10 ਤੋਂ 12 ਘਰ ਅਤੇ ਦੁਕਾਨਾਂ ਨੂੰ ਆਪਣੀ ਲਪੇਟ ਵਿੱਚ ਲਿਆ, ਜਿਸ ਦੀਆਂ ਤਸਵੀਰਾਂ ਤੁਸੀਂ ਲਾਈਵ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਹੈ ਟੈਂਕਰ ਆ ਸੜ ਕੇ ਸੁਆਹ ਹੋ ਗਿਆ। ਦੂਜੇ ਪਾਸੇ ਜਿਹੜੀ ਬਲੈਰੋ ਪਿਕਅਪ ਗੱਡੀ ਸੀਗੀ ਜਿਸ ਦੇ ਵਿੱਚ ਸਬਜ਼ੀ ਲੋਡ ਸੀਗੀ, ਉਹ ਵੀ ਜਿਹੜੀ ਸੜ ਕੇ ਸੁਆਹ ਹੋ ਗਈ ਆ। ਫਿਲਹਾਲ ਜਿਨ੍ਹਾਂ ਦੋ ਲੋਕਾਂ ਦੀ ਦੱਸੀ ਜਾ ਰਹੀ ਹੈ, ਪੁਸ਼ਟੀ ਕੀਤੀ ਗਈ ਹੈ ਕਿ ਮੌਤ ਹੋਈ ਆ, ਫਿਲਹਾਲ ਉਸ ਬਾਰੇ ਕੋਈ ਵੀ ਪ੍ਰਸ਼ਾਸਨ ਵੱਲੋਂ ਜਿਹੜੀ ਹੈ ਜਾਣਕਾਰੀ ਨਹੀਂ ਦਿੱਤੀ ਗਈ ਕਿ ਇਹ ਦੋ ਲੋਕ ਕੌਣ ਨੇ, ਕਿ ਇਹ ਦੋ ਲੋਕ ਡਰਾਈਵਰ ਨੇ ਜਾਂ ਫਿਰ ਕੋਈ ਆਸ-ਪਾਸ ਦੇ ਲੋਕ ਨੇ, ਇਸ ਦੀ ਫਿਲਹਾਲ ਕੋਈ ਪੁਸ਼ਟੀ ਨਹੀਂ ਹੋਈ। ਫਿਲਹਾਲ ਇਸ ਹਾਦਸੇ ਦੇ ਵਿੱਚ ਜਿੰਨੇ ਲੋਕ ਜ਼ਖਮੀ ਹੋਏ ਨੇ, ਦੱਸਿਆ ਜਾ ਰਿਹਾ ਕਿ ਜਿਹੜੇ ਲੋਕ ਜ਼ਖਮੀ ਹੋਏ ਨੇ 60 ਤੋਂ 70% ਜਿਹੜੇ ਆ ਉਹ ਚੰਗੀ ਤਰ੍ਹਾਂ ਜਿਹੜੇ ਆ ਝੁਲਸ ਗਏ ਸੀਗੇ ਅੱਗ ਦੇ ਵਿੱਚ। ਤਾਂ ਉਹਨਾਂ ਦਾ ਜਿਹੜੇ ਇਲਾਜ ਆ, ਤਾਂ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਹਾਲਾਤ ਹੋਏ ਨੇ, ਕਿਹਾ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਇਹਨਾਂ ਦੀ ਮੌਤ ਦੇ ਅੰਕੜੇ ਵੱਧ ਸਕਦੇ ਆ। ਫਿਲਹਾਲ ਇਸ ਦੀ ਕੋਈ ਵੀ ਜਿਹੜੀ ਆ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਪੁਸ਼ਟੀ ਨਹੀਂ ਕੀਤੀ ਗਈ, ਕਿਉਂਕਿ ਇਸ ਦਾ ਇਲਾਜ ਫਿਲਹਾਲ ਚੱਲ ਰਿਹਾ। ਤਾਂ ਲਗਾਤਾਰ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਹਾਲਾਤ ਬਣੇ ਹੋਏ ਨੇ। ਇਹ ਬਲਾਸਟ ਤੋਂ ਬਾਅਦ ਦੀ ਜਿਹੜੀ ਤਸਵੀਰਾਂ ਨੇ, ਕਿਸ ਤਰੀਕੇ ਨਾਲ ਦੁਕਾਨ ਜਿਹੜੇ ਆ ਸਾਰੀ ਅੱਗ ਨਾਲ ਲਪੇਟੀ ਹੋਈ ਹੈ। ਤਾਂ ਟੈਂਕਰ ਆ ਜਿਹੜਾ ਉਹ ਸਾਰਾ ਝੁਲਸਿਆ ਗਿਆ ਹੈ ਤੇ ਦੂਜੇ ਪਾਸੇ ਜਿਹੜੀ ਪਿਕਅਪ ਗੱਡੀ ਆ ਉਹ ਵੀ ਚੰਗੀ ਤਰ੍ਹਾਂ ਜਿਹੜੀ ਹੈ ਝੁਲਸ ਗਈ ਹੈ। ਤਾਂ ਇਸ ਮਾਮਲੇ ਦੇ ਵਿੱਚ ਮੌਕੇ ਤੇ ਸਾਡੇ ਪੱਤਰਕਾਰ ਨੇ ਜਾਇਜ਼ਾ ਲਿਆ, ਜ਼ੀਰੋ ਗਰਾਊਂਡ ਤੋਂ ਜਿਹੜੀ ਰਿਪੋਰਟ ਕੀਤੀ ਹੈ, ਕਿਸ ਤਰੀਕੇ ਦੇ ਨਾਲ ਹਾਲਾਤ ਉਸਨੇ ਦਿਖਾਏ ਆ। ਆਓ ਤੁਹਾਨੂੰ ਇੱਕ ਵਾਰੀ ਉਸ ਹਾਲਾਤਾਂ ਬਾਰੇ ਜਿਹੜੀ ਹੈ ਜਾਣਕਾਰੀ ਦੇ ਦਿੰਦੇ ਆ। ਤਾਂ ਹਾਲਾਤ ਜਿਹੜੇ ਮੌਕੇ ਤੇ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਤੇ ਮੈਂ ਹਾਂ ਮੋਹਿਤੀਰ। ਅੱਜ DainikSavera ਦੀ ਟੀਮ ਜ਼ਿਲ੍ਹਾ Hoshiarpur ਦੇ ਪਿੰਡ ਮੰਡਿਆਲਾ ਵਿੱਚ ਪਹੁੰਚੀ ਹੈ, ਜਿੱਥੇ ਕਿ ਦੇਰ ਦੇਰ ਰਾਤ ਜਿਹੜਾ ਹਾਦਸਾ ਵਾਪਰਿਆ ਸੀਗਾ। ਇੱਕ ਟੈਂਕਰ ਜਿਹੜਾ ਗੈਸ ਦਾ ਉਹ ਹਾਦਸਾਗ੍ਰਸਤ ਹੋ ਜਾਂਦਾ ਹੈ ਤੇ ਤਸਵੀਰਾਂ ਤੁਹਾਨੂੰ ਮੌਕੇ ਤੇ ਲਾਈਵ ਦਿਖਾ ਲਾਂਗੇ ਕਿ ਕਿਸ ਤਰ੍ਹਾਂ ਤਸਵੀਰਾਂ ਨੇ ਟੈਂਕਰ ਦੀਆਂ, ਕਿਸ ਤਰ੍ਹਾਂ ਉਹਨਾਂ ਨੇ ਤਬਾਹੀ ਜਿਹੜੀ ਟੈਂਕਰ ਨੇ ਮਚਾਈ ਹੋਈ ਹੈ। ਦੇਖਿਆ ਜਾਵੇਗਾ, ਘਰਾਂ ਤੇ ਵੀ ਕੈਮਰਾ ਮਾਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਜਿਹੜਾ ਘਰਾਂ ਨੂੰ, ਦੁਕਾਨਾਂ ਨੂੰ ਨੁਕਸਾਨ ਪਹੁੰਚਿਆ। ਤੇ ਦੇਖਿਆ ਜਾਵੇਗਾ ਕਿ ਲੋਕਾਂ ਦੇ ਜਿਹੜੇ ਘਰਾਂ ਦੀਆਂ ਛੱਤਾਂ ਤੱਕ ਜਿਹੜੀਆਂ ਉੱਡ ਗਈਆਂ ਆ। ਲੋਕਾਂ ਦੇ ਵਿੱਚ ਜਿਹੜੇ ਪੀੜਤ ਪਰਿਵਾਰ ਵਾ, ਉਹਨਾਂ ਦੇ ਮਨਾਂ 'ਚ ਵੀ ਰੋਸ ਵਾ ਕਿ ਕਿਸ ਤਰ੍ਹਾਂ ਇੱਥੇ ਜਿਹੜੇ 2 ਨੰਬਰ ਦੀ ਗੈਸ ਜਿਹੜੀ ਵੇਚੀ ਜਾਂਦੀ ਆ, ਉਸ ਦੇ ਸੰਬੰਧ ਵਿੱਚ ਵੀ ਇਹੀ ਜਿਹੜਾ ਹਾਦਸਾ ਜਿਹੜਾ ਇਹ ਵਾਪਰਿਆ ਵਾ। ਤੇ ਮੌਕੇ ਤੇ ਜਾਮ ਵੀ ਲਗਾ ਦਿੱਤਾ ਗਿਆ ਹੈ ਪੀੜਤ ਪਰਿਵਾਰਾਂ ਵੱਲੋਂ ਕਿ ਕਿਸ ਤਰ੍ਹਾਂ ਜਿਹੜਾ ਇਹ ਤਬਾਹੀ ਦੇ ਮੰਜ਼ਰ ਤੁਹਾਨੂੰ ਦਿਖਾ ਰਹੇ ਆ ਕਿ ਲੋਕਾਂ ਵੱਲੋਂ ਜਾਮ ਵੀ ਲਗਾਇਆ ਗਿਆ ਆ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਲਾਈਵ ਕਿ ਕਿਸ ਤਰ੍ਹਾਂ ਘਰਾਂ ਦਾ ਨੁਕਸਾਨ ਹੋਇਆ ਵਾ, ਦੁਕਾਨਾਂ ਦਾ ਹੋਇਆ ਵਾ। ਤੇ ਹੋਰ ਤੇ ਦੇਖਿਆ ਜਾਵੇ ਤੇ ਇਸ ਹਾਦਸੇ ਦੇ ਵਿੱਚ 50 ਲੋਕ ਜਿਹੜੇ ਆ ਜ਼ਖਮੀ ਹੋ ਗਏ ਤੇ ਦੋਵਾਂ ਦੀ ਜਿਹੜੀ ਆ ਮੌਕੇ ਤੇ ਮੌਤ ਹੋ ਗਈ ਸੀ। ਹਾਲਾਂਕਿ ਮੌਤ ਕਿਸ ਦੀ ਹੋਈ ਆ, ਇਸ ਤੇ ਹੱਲੇ ਵੀ ਕੋਈ ਪੁਸ਼ਟੀ ਨਹੀਂ ਹੋਈ ਆ। ਤੇ ਦੱਸ ਦਈਏ ਕਿ ਉਹ ਪਿਕਅਪ ਗੱਡੀ ਆ ਜਿਹੜੀ, ਉਹ ਸਬਜ਼ੀਆਂ ਨਾਲ ਲੱਦੀ ਉਹ ਜਿਹੜੀ ਆ ਉਹ ਜਲੰਧਰ ਬਾਈਪਾਸ, ਜਲੰਧਰ ਤੋਂ Hoshiarpur ਵੱਲ ਨੂੰ ਆ ਰਹੀ ਸੀ। ਤੇ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਲਾਈਵ ਦਿਖਾ ਰਹੇ ਹਨ ਕਿ ਕਿਸ ਤਰ੍ਹਾਂ ਜਿਹੜਾ ਟਰੱਕ ਵਾ ਗਲੀ ਵਿੱਚ ਜਾਣ ਦੀ ਕੋਸ਼ਿਸ਼ ਕਰਦਾ ਹੋਵੇਗਾ ਕਿ ਜਿਸ ਦੇ ਵਿੱਚ ਇਹ ਐਕਸੀਡੈਂਟ ਹੋਇਆ ਵਾ। ਤੇ ਇੰਨੇ ਭਿਆਨਕ ਜਿਹੜੇ ਆ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਇੱਕ ਸਬਜ਼ੀ ਦੀ ਜਿਹੜੀ ਆ ਪਿਕਅਪ ਗੱਡੀ ਆ ਉਹ ਵੱਜੀ ਆ, ਵੱਜ ਕੇ ਜਿਹੜੀ ਗੈਸ ਲੀਕ ਹੋਈ ਆ, ਗੈਸ ਲੀਕ ਨਾਲ ਜਿਹੜਾ ਇਹ ਧਮਾਕਾ ਬੜਾ ਜ਼ਬਰਦਸਤ ਧਮਾਕਾ ਜਿਹੜਾ ਹੋਇਆ ਵਾ ਤੇ ਘੱਟੋ ਘੱਟ ਕੀ 10 ਤੋਂ ਵੱਧ ਜਿਹੜੇ ਘਰ ਵਾ, ਦੁਕਾਨਾਂ ਆ, ਉਹ ਮੌਕੇ ਤੇ ਹੀ ਸੜ ਕੇ ਜਿਹੜੀਆਂ ਸਵਾਹ ਹੋ ਗਈਆਂ। ਤਸਵੀਰਾਂ ਦਿਖਾ ਲਾਂਗੇ ਕਿਸ ਤਰ੍ਹਾਂ ਏਸੀ ਆ ਜਿਹੜੇ ਦੁਕਾਨਾਂ ਦੇ ਲੱਗੇ ਉਹ ਵੀ ਪੂਰੀ ਤਰ੍ਹਾਂ ਐਨ ਖਰਾਬ ਜਿਹੜੇ ਆ ਪਿਘਲ ਗਏ ਉਹ ਆ ਗਰਮੀ ਨਾਲ। ਤੇ ਹੋਰ ਵੀ ਤਸਵੀਰਾਂ ਤੁਹਾਨੂੰ ਮੌਕੇ ਤੇ ਦਿਖਾਈਆਂ ਜਾਣਗੀਆਂ ਕਿ ਕਿਸ ਤਰ੍ਹਾਂ ਪ੍ਰਸ਼ਾਸਨ ਮੌਕੇ ਤੇ ਪ੍ਰਸ਼ਾਸਨ ਜਿਹੜਾ ਪਹੁੰਚਾ ਆ ਤੇ ਜਾਮ ਖੁਲ੍ਹਾਉਣ ਦੀ ਕੋਸ਼ਿਸ਼ ਕਰ ਰਿਹਾ, ਪਰ ਪੀੜਤ ਪਰਿਵਾਰਾਂ ਵੱਲੋਂ ਇਹ ਜਾਮ ਨਹੀਂ ਖੋਲ੍ਹਿਆ ਜਾ ਰਿਹਾ। ਕਿ ਉਹਨਾਂ ਨੇ ਕਿਹਾ ਕਿ ਜਦ ਤੱਕ ਉਹਨਾਂ ਦੀਆਂ ਜਿਹੜੀਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਨਹੀਂ ਹੋ ਜਾਂਦੀਆਂ ਤੇ ਦੋਸ਼ੀਆਂ ਦੇ ਖਿਲਾਫ ਜਿਹੜੀ ਕਾਰਵਾਈ ਨਹੀਂ ਹੋ ਜਾਂਦੀ, ਉਦੋਂ ਤੱਕ ਜਾਮ ਜਿਹੜਾ ਇਹ ਨਹੀਂ ਖੋਲ੍ਹਿਆ ਜਾਵੇਗਾ। ਤੇ ਪਾਣੀ ਦੀਆਂ ਟੈਂਕੀਆਂ ਦੇਖਿਓ ਕਿਸ ਤਰ੍ਹਾਂ ਪਾਣੀ ਦੀਆਂ ਟੈਂਕੀਆਂ ਨੂੰ ਵੀ ਨੁਕਸਾਨ ਪਹੁੰਚਿਆ ਹੈ ਤੇ ਘਰਾਂ ਦੇ ਬਹੁਤ ਦੂਰ ਦੂਰ ਤੱਕ ਉਹ ਦੇਖਿਆ ਜਾਵੇਗਾ ਕਿ ਦਰਖਤਾਂ ਨੂੰ ਵੀ ਜਿਹੜਾ ਵਾ ਨੁਕਸਾਨ ਜਿਹੜਾ ਪਹੁੰਚਿਆ ਵਾ, ਕਿ ਜਿਹੜਾ ਹਾਦਸਾ ਸੀ ਕਿੰਨਾ ਭਿਆਨਕ ਵਾ। ਤਸਵੀਰਾਂ 'ਚ ਤੁਹਾਨੂੰ ਦਿਖਾ ਹੀ ਚੁੱਕੇ ਆ ਕਿ ਕਿਸ ਤਰ੍ਹਾਂ ਇਹ ਜਿਹੜਾ ਹਾਦਸਾ ਹੋਇਆ ਵਾ। ਤੇ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪ੍ਰਸ਼ਾਸਨ ਮੌਕੇ 'ਤੇ ਪਹੁੰਚਾ ਆ ਜਾਇਜ਼ਾ ਲੈਣ ਲਈ। ਤੇ ਹਾਲਾਂਕਿ ਰਾਤ ਸਮੇਂ ਸਥਾਨਕ ਸਰਕਾਰਾਂ ਦੇ ਡਾਕਟਰ ਰਵਜੋਤ MP ਉਹ ਵੀ ਪਹੁੰਚੇ ਸਨ ਤੇ ਉਹਨਾਂ ਨੇ ਵੀ ਜਾਇਜ਼ਾ ਲਿਆ ਗਿਆ, ਪਰ ਉਹਨਾਂ ਨੂੰ ਸਵਾਲ ਵੀ ਪੁੱਛਿਆ ਗਿਆ ਕਿ ਇਹ ਨੁਕਸਾਨ ਦਾ ਜਿਹੜਾ ਮਾਲੀ ਜਾਂ ਜਾਨੀ ਹੋਇਆ ਉਸ ਦੀ ਭਰਪਾਈ ਕੌਣ ਕਰੇਗਾ। ਉਹਨਾਂ ਵੱਲੋਂ ਇਹ ਕੋਈ ਸਪਸ਼ਟ ਨਹੀਂ ਕੀਤਾ ਗਿਆ ਕਿ ਕਿਸ ਤਰ੍ਹਾਂ ਕਿ ਇਹ ਜਾਨੀ ਜਿਹੜਾ ਮਾਲੀ ਹੋਇਆ ਆ ਨੁਕਸਾਨ ਉਹ ਵਾਰ ਹੋਵੇਗਾ।
ਇਸ ਵੇਲੇ ਦੀ ਵੱਡੀ ਖਬਰ ਇਹ ਸਾਹਮਣੇ ਆ ਰਹੀ, ਦੱਸਦੇ ਕਿ ਦੇਰ ਰਾਤ ਇੱਕ ਵੱਡਾ ਹਾਦਸਾ ਵਾਪਰਿਆ ਸੀਗਾ। Hoshiarpur ਦੇ ਵਿੱਚ ਇੱਕ ਟੈਂਕਰ ਨੂੰ ਭਿਆਨਕ ਅੱਗ ਲੱਗੀ ਸੀਗੀ, ਜਿਸ ਦੇ ਨਾਲ 10 ਤੋਂ 12 ਘਰ ਜਿਹੜੇ ਆ ਅੱਗ ਦੀ ਲਪੇਟ ਵਿੱਚ ਆ ਗਏ ਸੀਗੇ। ਤਾਂ ਇਸ ਹਾਦਸੇ ਦੇ ਵਿੱਚ ਕਈ ਦੋ ਲੋਕਾਂ ਦੀ ਦੱਸੀ ਜਾ ਰਹੀ ਹੈ ਮੌਤ ਹੋ ਗਈ ਤੇ ਕਈ ਲੋਕ ਜਿਹੜੇ ਆ ਗੰਭੀਰ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਜਿਹੜਾ ਆ ਭਰਤੀ ਕਰਾਇਆ ਗਿਆ ਸੀਗਾ। ਤਾਂ ਜਿਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਜਾਂ ਫਿਰ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਦੇ ਵੱਲੋਂ ਜਿਹੜਾ ਆ ਹਾਈਵੇ ਜਾਮ ਕਰ ਦਿੱਤਾ ਗਿਆ ਸੀਗਾ। ਉਹਨਾਂ ਦੀ ਇਹ ਮੰਗ ਸੀ ਕਿ ਜਿੰਨਾ ਸਾਡਾ ਨੁਕਸਾਨ ਹੋਇਆ ਉਸ ਦਾ ਜਿਹੜਾ ਮੁਆਵਜ਼ਾ ਦਿੱਤਾ ਜਾਵੇ, ਫਿਰ ਹੀ ਅਸੀਂ ਧਰਨੇ ਤੋਂ ਉੱਠਾਂਗੇ। ਤਾਂ ਹੁਣ ਇਸ ਮਾਮਲੇ ਦੇ ਵਿੱਚ ਵੱਡੀ ਅਪਡੇਟ ਇਹ ਆ ਰਹੀ ਹੈ। ਹੁਣ ਤੁਹਾਨੂੰ ਦੱਸ ਦਈਏ ਕਿ ਇਹ ਹਾਦਸਾ ਕਿਸ ਵੇਲੇ ਵਾਪਰਿਆ। ਦੱਸ ਦਈਏ ਕਿ ਟੈਂਕਰ ਜਿਹੜਾ ਜਲੰਧਰ ਤੋਂ Hoshiarpur ਜਾ ਰਿਹਾ ਸੀਗਾ, ਤਾਂ ਰਾਸਤੇ ਦੇ ਵਿੱਚ ਇੱਕ ਸਿੰਗਲ ਰੋਡ ਸੀਗਾ, ਤਾਂ ਉਸ ਨੂੰ ਡਬਲ ਕੀਤਾ ਗਿਆ ਸੀਗਾ। ਤਾਂ ਕਈ ਵਾਰ ਤੁਸੀਂ ਸੁਣਿਆ ਹੋਵੇਗਾ ਪਿੰਡਾਂ ਦੇ ਵਿੱਚ ਲੋਕ ਜਿਹੜੇ ਆ ਆਰਜੀ ਰਸਤਾ ਬਣਾਉਂਦੇ ਨੇ, ਯਾਨੀ ਕਿ ਡਿਵਾਈਡਰ ਨੂੰ ਆਪ ਹੀ ਖੁਦ ਤੋੜ ਦਿੰਦੇ ਨੇ ਤਾਂ ਜੋ ਆਉਣ ਜਾਣ ਦਾ ਰਸਤਾ ਬਣ ਸਕੇ। ਤਾਂ ਇਸੇ ਤਰ੍ਹਾਂ ਹੀਗਾ ਪਿੰਡ ਵਾਸੀ ਦੇ ਵੱਲੋਂ ਆਰਜੀ ਜਿਹੜਾ ਰਸਤਾ ਬਣਾਇਆ ਗਿਆ ਸੀਗਾ। ਤਾਂ ਜਦੋਂ ਉਹ ਮੌਕੇ ਤੇ ਪਹੁੰਚਾ ਸੀਗਾ ਟੈਂਕਰ। ਦੱਸਿਆ ਜਾ ਰਿਹਾ ਕਿ ਪਿੰਡ ਵਾਸੀਆਂ ਦੇ ਵੱਲੋਂ ਕਹਿਣ ਦੇ ਮੁਤਾਬਿਕ ਕਿ ਇਹ ਟੈਂਕਰ ਜਿਹੜਾ ਆ ਇਸ ਦੇ ਵਿੱਚ HP gas ਸੀਗੀ, ਤਾਂ ਲਗਾਤਾਰ ਇਹ ਜਿਹੜੀ ਆ ਗੈਸ ਬਲੈਕ ਕਰਕੇ ਵੇਚਦਾ ਸੀਗਾ। ਤਾਂ ਜਦੋਂ ਜਿਸ ਜਗ੍ਹਾ ਤੇ ਬਲੈਕ ਕਰਕੇ ਵੇਚਦਾ ਸੀਗਾ, ਜਦੋਂ ਉਸ ਜਗ੍ਹਾ ਨੂੰ ਆਰਜੀ ਰਸਤੇ ਰਾਹੀਂ ਜਿਹੜਾ ਮੋੜਨ ਦੀ ਕੋਸ਼ਿਸ਼ ਕੀਤੀ ਸੀਗੀ ਦੂਸਰੀ ਸਾਈਡ ਰੋਂਗ ਸਾਈਡ ਤੇ, ਤਾਂ ਉਧਰੋਂ ਆਪਣੇ ਸਾਈਡ ਤੋਂ ਜਿਹੜਾ ਇੱਕ ਬਲੈਰੋ ਆ ਰਹੀ ਸੀਗੀ ਪਿਕਅਪ, ਜਿਸ ਦੇ ਵਿੱਚ ਕਾਫੀ ਜਿਹੜੀ ਆ ਸਬਜ਼ੀਆਂ ਲੋਡ ਸੀਗੀ ਆ, ਕਿਉਂਕਿ ਸਬਜ਼ੀਆਂ ਦੀ ਸਪਲਾਈ ਕਰਦਾ ਸੀਗਾ, ਤਾਂ ਉਹ ਲੈ ਕੇ ਆ ਰਿਹਾ ਸੀਗਾ। ਤਾਂ ਅਚਾਨਕ ਜਦੋਂ ਉਸ ਦਾ ਸੰਤੁਲਨ ਜਿਹੜਾ ਵਿਗੜ ਜਾਂਦਾ, ਤਾਂ ਗੱਡੀ ਸਪੀਡ ਹੋਣ ਕਰਕੇ ਇਹ ਜਿਹੜੀ ਬਲੈਰੋ ਆ ਸਿੱਧੀ ਟੈਂਕਰ ਦੇ ਮੇਨ ਪੁਆਇੰਟ, ਜਿੱਥੋਂ ਜਿਹੜੀ ਕਿ ਗੈਸ ਭਰਦੇ ਜਾਂ ਫਿਰ ਲੀਕ ਹੁੰਦੀ ਆ, ਉੱਥੇ ਮੇਨ ਪੁਆਇੰਟ ਜਿਹੜਾ ਇਸ ਦਾ ਟੱਕਰ ਹੁੰਦੀ ਹੈ, ਜਿਸ ਦੇ ਨਾਲ ਮੌਕੇ ਤੇ ਬਲਾਸਟ ਹੋ ਜਾਂਦਾ ਆ। ਤਾਂ ਗੈਸ ਪੂਰੇ ਇਲਾਕੇ ਦੇ ਵਿੱਚ ਫੈਲ ਜਾਂਦੀ ਹੈ, ਤਾਂ ਲੋਕਾਂ ਦੇ ਵਿੱਚ ਹਫੜਾ ਦਫੜੀ ਮਚਣੀ ਸ਼ੁਰੂ ਹੋ ਜਾਂਦੀ ਹੈ, ਚੀਕ ਚਿਹਾੜਾ ਮਚਣਾ ਸ਼ੁਰੂ ਹੋ ਜਾਂਦਾ। ਤਾਂ ਦੱਸਿਆ ਜਾ ਰਿਹਾ ਕਿ ਇਸ ਦੇ ਵਿੱਚ ਇਸ ਦੀ ਜਿਹੜੀ ਪੁਸ਼ਟੀ ਪ੍ਰਸ਼ਾਸਨ ਵੱਲੋਂ ਨਹੀਂ ਕੀਤੀ ਗਈ। ਜਦੋਂ ਵੀ ਪ੍ਰਸ਼ਾਸਨ ਵੱਲੋਂ ਇਸ ਬਾਰੇ ਕੋਈ ਅਪਡੇਟ ਆਏਗੀ, ਤੁਹਾਡੇ ਨਾਲ ਉਹ ਵੀ ਜਿਹੜੀ ਆ ਸਾਂਝੀ ਕੀਤੀ ਜਾਵੇਗੀ। ਪਰ ਫਿਲਹਾਲ ਦੱਸ ਦਈਏ ਕਿ ਜਿਸ ਵੇਲੇ ਇਹ ਵੱਡਾ ਹਾਦਸਾ ਵਾਪਰਿਆ ਸੀਗਾ, ਲੋਕ ਘਰਾਂ 'ਚ ਸੁੱਤੇ ਹੋਏ ਸੀਗੇ, ਤਾਂ ਲੋਕਾਂ 'ਚ ਹਫੜਾ ਦਫੜੀ ਮਚਣੀ ਸ਼ੁਰੂ ਹੋ ਗਈ ਸੀਗੀ। ਤਾਂ ਅੱਗ ਨੇ ਜਿਹੜਾ ਆ 10 ਤੋਂ 12 ਘਰ ਅਤੇ ਦੁਕਾਨਾਂ ਨੂੰ ਆਪਣੀ ਲਪੇਟ ਵਿੱਚ ਲਿਆ, ਜਿਸ ਦੀਆਂ ਤਸਵੀਰਾਂ ਤੁਸੀਂ ਲਾਈਵ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਹੈ ਟੈਂਕ।